ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਹੈ ਜੀ ਦੁਪਹਿਰ ਦਾ ਟਾਈਮ। ਮੱਝਾਂ ਬਾਹਰੋਂ ਲਿਆ ਰਹੇ ਸੀ ਆਪਾਂ ਖੋਲ੍ਹ ਕੇ, ਸੰਨੀ ਤੇ ਬੰਨ੍ਹਾਂਗੇ ਹੁਣ, ਅੰਦਰ ਸੰਨੀ ਕਰੀ ਹੋਈ ਸੀ ਆਪਣੀ। ਸੰਨੀ ਸਵੇਰੇ ਕਰ ਗਏ ਸੀਗੇ ਜੀ। ਤੁਹਾਨੂੰ ਪਤਾ ਹੀ ਹੈ ਜੀ, ਦੱਸਿਆ ਸੀ ਪਿਛਲੀ ਵੀਡੀਓ 'ਚ ਵੀ ਆਪਣੇ ਘਰਾਂ 'ਚ ਵਿਆਹ, ਉੱਧਰ ਜਾਣਾ ਪੈਂਦਾ, ਤਾਂ ਕਰਕੇ ਆਪਾਂ ਸਵੇਰੇ ਜਲਦੀ ਜਲਦੀ ਕੰਮ ਕਰਕੇ ਉਹਨਾਂ ਦੇ ਚਲੇ ਗਏ ਸੀ। ਤੇ ਹੁਣ ਦੁਪਹਿਰ ਦਾ ਟਾਈਮ ਹੈ, ਮੱਝਾਂ ਬੰਨ੍ਹਾਂਗੇ। ਘਰ ਦੇ ਕੰਮ ਵੀ ਕਰਨੇ ਪੈਂਦੇ ਨੇ ਜੀ ਆ ਕੇ ਵਿੱਚ ਦੀ। ਸਵੇਰੇ ਕਰਕੇ ਜਾਂਦੇ ਆ ਜਲਦੀ ਜਲਦੀ, ਦੁਪਹਿਰੇ ਫੇਰ ਕਰਦੇ ਆ ਜੀ। 1 ਵੱਜ ਗਿਆ ਸੀ ਅੱਜ ਤਾਂ ਉਹਨਾਂ ਦੇ ਘਰੋਂ ਆਉਣ ਨੂੰ। ਘਰ ਵੀ ਥੋੜ੍ਹਾ ਜਿਹਾ ਦੂਰ ਪੈ ਜਾਂਦਾ ਜੀ, ਤਾਂ ਕਰਕੇ ਫਿਰ ਵਾਰ-ਵਾਰ ਗੇੜੇ ਨਹੀਂ ਲੱਗਦੇ। ਸਵੇਰੇ ਚਲੇ ਜਾਂਦੇ ਹਾਂ ਤੇ ਸ਼ਾਮ ਨੂੰ ਚਲੇ ਜਾਵਾਂਗੇ ਧਾਰਾਂ ਚੋਣ ਤੋਂ ਬਾਅਦ। ਜਿੰਨੇ ਕੰਮ ਸਵੇਰੇ ਹੁੰਦੇ ਨੇ ਉਹ ਕਰ ਲੈਂਦੇ ਹਾਂ ਜੀ, ਤੇ ਦੁਪਹਿਰੇ ਆ ਜਾਂਦੇ ਹਾਂ, ਫਿਰ ਕਰਦੇ ਹਾਂ ਜੀ ਸ਼ਾਮ ਤੱਕ। ਧਾਰਾਂ ਚੋਣ ਤੋਂ ਬਾਅਦ ਫਿਰ ਜਾਂਦੇ ਹਾਂ ਉਹਨਾਂ ਦੇ ਘਰੇ ਸ਼ਾਮ ਨੂੰ। ਤੇ ਵੀਡੀਓ ਜ਼ਿਆਦਾ ਨਹੀਂ ਬਣਾਈ ਜਾਂਦੀ ਜੀ ਉਹਨਾਂ ਦੇ ਘਰੇ, ਸੰਗ ਜਿਹੀ ਲੱਗਦੀ ਹੈ ਜੀ ਵੀ ਐਵੇਂ ਵੀਡੀਓ ਬਣਾਉਂਦਿਆਂ ਨੂੰ। ਆਪਣੇ ਪੇਕੇ ਪਿੰਡ ਤਾਂ ਬਣਾਈ ਜਾਂਦੀ ਹੈ ਜੀ, ਸਹੁਰੇ ਪਿੰਡ ਥੋੜ੍ਹਾ ਜਿਹਾ ਔਖਾ ਹੈ। ਥੋੜ੍ਹੀ ਜਿਹੀ ਕਲਿੱਪ ਲਈ ਆਪਾਂ, ਰੋਟੀ ਬਣਾਉਂਦਿਆਂ ਨੇ, ਉੱਥੇ ਬੈਠੇ ਨੇ, ਉਹ ਆਪਾਂ ਐਡ ਕਰਾਂਗੇ ਜੀ ਅੱਗੇ। ਇਹ ਮੱਝਾਂ ਬੰਨ੍ਹ ਦਿੱਤੀਆਂ ਜੀ ਤੇ ਆਪਾਂ ਗੋਹਾ ਇਕੱਠਾ ਕਰ ਦਾਂਗੇ, ਇੱਟ ਫੇਰ ਦੇਵਾਂਗੇ ਜੀ, ਝਾੜੂ ਲਾ ਕੇ ਇਹਨੂੰ ਇਕੱਠਾ ਕਰ ਦਾਂਗੇ। ਇਹ ਫਰਸ਼ ਸੁੱਕ ਜੂਗਾ, ਨਹੀਂ ਫਿਰ ਸੁੱਕਦਾ ਨਹੀਂ ਹੈਗਾ ਜੀ, ਗਿੱਲਾ ਰਹਿੰਦਾ, ਰਾਤ ਨੂੰ ਤਰੇਲ ਪੈ ਜਾਂਦੀ ਹੈ। ਹੁਣ ਧੁੱਪ ਨਾਲ ਸੁੱਕ ਜੂਗਾ। ਤੇ ਸਵੇਰੇ ਵਿਹੜੇ 'ਚ ਅੱਜ ਝਾੜੂ ਲਾਇਆ ਗਿਆ ਸੀਗਾ ਜੀ ਵੱਡੇ 'ਚ, ਹਨੇਰੀ ਨਾਲ ਜਿਹੜਾ ਖਿਲਾਰਾ ਪਿਆ ਸੀ ਕੱਲ੍ਹ ਵੀ, ਕੱਲ੍ਹ ਉਹਨਾਂ ਦੇ ਭੋਗ ਪੈਣਾ ਸੀ, ਤਾਂ ਕਰਕੇ ਜਲਦੀ ਜਾਣਾ ਪੈ ਗਿਆ ਸੀ, ਅੰਦਰ ਹੀ ਕਰਕੇ ਗਏ ਸੀ ਸੈੱਟ ਕੰਮ। ਤੇ ਅੱਜ ਵੱਡੇ ਵਿਹੜੇ 'ਚ ਝਾੜੂ ਲਾਇਆ ਜੀ। ਇਹ ਗੋਹਾ ਇਕੱਠਾ ਕਰਕੇ ਆਪਾਂ ਉਦੋਂ ਬਾਅਦ ਜਿਹੜਾ ਵਿਹੜੇ 'ਚ ਕੂੜਾ ਪਿਆ ਜੀ, ਕਈ ਢੇਰੀਆਂ ਲੱਗੀਆਂ ਹੋਈਆਂ ਨੇ ਇਕੱਠੀਆਂ, ਉਹ ਚੱਕ ਦਾਂਗੇ। ਸਾਰੇ ਕੰਮ ਜਿੰਨੇ ਕੁ ਹੋ ਸਕਦੇ ਨੇ ਫਟਾਫਟ ਕਰਾਂਗੇ। ਥੱਕ ਵੀ ਜਾਂਦੇ ਹਾਂ ਜੀ, ਫਿਰ ਥੋੜ੍ਹਾ ਜਿਹਾ ਚਿਰ ਵਿੱਚ ਦੀ ਰੈਸਟ ਲੈਣੀ ਪੈਂਦੀ ਹੈ। ਦੋ ਘਰ ਦੋ ਪਾਸੇ ਕੰਮ ਕਰਨ ਕਰਕੇ ਇਕੱਲੇ ਜਾਣੇ ਨੂੰ ਔਖਾ ਹੋ ਜਾਂਦਾ ਹੈ। ਇੱਕ ਮੱਝਾਂ ਕਰਕੇ ਕੰਮ ਵੱਧ ਹੋ ਜਾਂਦਾ ਜੀ, ਇਹਨਾਂ ਦਾ ਵੀ ਕਰਕੇ ਜਾਣਾ ਪੈਂਦਾ ਹੈ।
ਜਿੰਨਾ ਕੁ ਆਪਾਂ ਤੋਂ ਹੁੰਦਾ ਓਨਾ ਕੁ ਕਰ ਲੈਂਦੇ ਹਾਂ ਜੀ। ਫਿਰ ਥੋੜ੍ਹਾ ਜਿਹਾ ਅੱਧਾ ਪੌਣਾ ਘੰਟਾ ਰੈਸਟ ਕਰ ਲੈਂਦੇ ਹਾਂ ਵਿੱਚ ਦੀ, ਨਹੀਂ ਫਿਰ ਸ਼ਾਮ ਤੱਕ ਕੰਮ ਨਹੀਂ ਹੁੰਦੇ ਜੀ, ਲੱਤਾਂ ਦੁਖਣ ਲੱਗ ਜਾਂਦੀਆਂ ਨੇ, ਢੂਹੀ ਦੁਖਣ ਲੱਗ ਜਾਂਦੀ ਹੈ ਜੇ ਰੈਸਟ ਨਾ ਕਰੀਏ। ਰੈਸਟ ਜ਼ਰੂਰੀ ਹੈ, ਇੰਨੇ ਘੰਟੇ ਲਗਾਤਾਰ ਕੰਮ ਨਹੀਂ ਹੁੰਦਾ ਜੀ। ਦਿਹਾੜੀ ਵਾਲੇ ਵੀ 8 ਘੰਟੇ ਕੰਮ ਕਰਦੇ ਨੇ ਜੀ, ਪਰ ਆਪਾਂ ਨੂੰ ਹਾਊਸ ਵਾਈਫ ਨੂੰ ਤਾਂ ਕਿੰਨੇ ਘੰਟੇ ਵੱਧ ਲੱਗ ਜਾਂਦੇ ਨੇ। ਇਸ ਕਰਕੇ ਰੈਸਟ ਕਰਨੀ ਜ਼ਰੂਰੀ ਹੋ ਜਾਂਦੀ ਹੈ ਜੀ ਦੁਪਹਿਰੇ। ਲਓ ਜੀ, ਆਪਾਂ ਇਹ ਸਾਫ਼ ਕਰ ਲਿਆ। ਦੁਪਹਿਰ ਦਾ ਟਾਈਮ ਹੈ ਜੀ, ਇੱਥੇ 2:30 ਵੱਜਣ ਵਾਲੇ ਨੇ। ਘਰ ਦੇ ਹੋਰ ਕੰਮ ਹੋ ਜਾਂਦੇ ਨੇ ਜੀ। ਰੋਟੀ ਪਾਣੀ ਤਾਂ ਹੁਣ ਜਿੰਨੇ ਦਿਨ ਵਿਆਹ ਹੁੰਦਾ, ਜਿਹੜੇ ਘਰ ਹੁੰਦੇ ਆ ਤਾਂ ਸਾਡੇ ਜੀ ਇਹ ਰਿਵਾਜ ਹੈ ਵੀ ਉੱਥੇ ਹੀ ਰੋਟੀ ਪਾਣੀ ਹੁੰਦਾ, ਤਾਂ ਕਰਕੇ ਕੰਮ ਕਰਵਾਉਣਾ ਜਾ ਕੇ, ਰੋਟੀ ਪਾਣੀ ਸਾਰੇ ਪਰਿਵਾਰ ਦਾ ਉੱਥੇ ਹੀ ਹੁੰਦਾ ਜੀ। ਅਤੇ ਇਹ ਆ ਕੇ ਬਣਾ ਲਈ ਜੀ ਆਪਾਂ ਆਪਣੇ ਲਈ ਚਾਹ। ਮੈਂ ਇਕੱਲੀ ਹੀ ਸੀਗੀ ਜੀ ਘਰੇ, ਹੋਰ ਕੋਈ ਹੈ ਨਹੀਂ ਸੀ, ਤਾਂ ਕਰਕੇ ਆਪਣੇ ਜੋਗਾ ਕੱਪ ਬਣਾ ਲਿਆ ਸੀ। ਚਾਹ ਪੀ ਕੇ ਫਿਰ ਲੱਗਦੇ ਹਾਂ ਜੀ ਕੰਮ 'ਤੇ। ਉਬਾਲੀ ਆ ਗਈ ਚਾਹ ਨੂੰ ਆਪਣੀ। ਇਹ ਚਾਹ ਕੱਪ 'ਚ ਪਾ ਕੇ ਰੱਖ ਦਿੱਤੀ ਹੈ ਜੀ, ਠੰਡੀ ਹੋਊਗੀ। ਓਨੇ ਟਾਈਮ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਭਾਂਡੇ ਪਏ ਨੇ, ਭਾਂਡੇ ਚੱਕ ਲੈਂਦੇ ਹਾਂ। ਸਿੱਧੇ ਭਾਂਡੇ ਚੱਕ ਦਾਂਗੇ ਪਹਿਲਾਂ। ਥੋੜ੍ਹੇ ਜਿਹੇ ਮਾਂਜਣ ਵਾਲੇ ਪਏ ਨੇ ਪੰਜ ਚਾਰ ਕੁ, ਉਹ ਮਾਂਜ ਦਾਂਗੇ। ਫਿਰ ਰਾਤ ਨੂੰ ਆ ਕੇ ਵੀ ਥੱਕ ਜਾਂਦੇ ਆ ਜੀ, ਫਿਰ ਦੁੱਧ ਵਗੈਰਾ ਵਾਲੇ ਹੋ ਜਾਂਦੇ ਨੇ। ਰਾਤ ਨੂੰ ਤਾਂ ਫਿਰ ਜੀਅ ਨਹੀਂ ਕਰਦਾ ਜੀ, ਥੱਕ ਜਾਂਦੇ ਜਦ ਐਂ ਹੁੰਦਾ ਵੀ ਛੇਤੀ ਪਈਏ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰਦੇ ਨੇ ਆਪਾਂ ਨੂੰ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਜਿਹੜੇ ਸੋਹਣੇ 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 ਕਮੈਂਟ ਕਰਦੇ ਨੇ, ਉਹਨਾਂ ਦਾ ਸਾਰਿਆਂ ਦਾ ਵੀ ਧੰਨਵਾਦ ਹੈ। ਜਿਹੜੇ ਕਮੈਂਟ ਨਹੀਂ ਵੀ ਕਰਦੇ ਜੀ, ਵੀਡੀਓ ਵਾਚ ਕਰਦੇ ਨੇ ਆਪਣੀ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅਤੇ ਜਿਹੜੇ ਨਵੇਂ ਆਏ ਨੇ ਆਪਣੇ ਚੈਨਲ 'ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਅਤੇ ਸਪੋਰਟ ਨਾਲ ਆਪਾਂ ਅੱਗੇ ਜਾਵਾਂਗੇ ਜੀ। ਸਪੋਰਟ ਵੱਧ ਤੋਂ ਵੱਧ ਕਰਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਥੋੜ੍ਹੇ ਜਿਹੇ ਭਾਂਡੇ ਸੀਗੇ ਜੀ, ਇੱਕ ਕੱਪ ਚਾਹ ਬਣਾਈ ਸੀ, ਚਾਹ ਵਾਲਾ ਡੱਬੂ ਸੀ, ਇੱਕ ਕੇਨੀ ਸੀ ਦੁੱਧ ਵਾਲੀ, ਦੋ ਕੁ ਭਾਂਡੇ ਹੋਰ ਸੀਗੇ, ਜ਼ਿਆਦਾ ਤਾਂ ਨਹੀਂ ਸੀ। ਜਿੰਨਾ ਕੁ ਕੰਮ ਨਾਲ ਦੀ ਨਾਲ ਹੋ ਜੇ ਜੀ ਵਧੀਆ ਰਹਿੰਦਾ। ਫਿਰ ਜੇ ਇਕੱਠਾ ਹੋ ਜਾਂਦਾ, ਆ ਕੇ ਕਿਤੋਂ ਕਰਨਾ, ਫਿਰ ਆ ਕੇ ਨਹੀਂ ਬਣਦਾ ਜੀ। ਜਾਣ ਤੋਂ ਪਹਿਲਾਂ ਜਲਦੀ ਕਰ ਦਈਏ ਤਾਂ ਹੋ ਜਾਂਦਾ।
ਉੱਥੇ ਵੀ ਟਾਈਮ ਬਹੁਤ ਲੱਗ ਜਾਂਦਾ ਜੀ। ਸਵੇਰੇ ਚਲੇ ਜਾਂਦੇ ਹਾਂ 9:30 ਵਜੇ, ਦੁਪਹਿਰਾ ਹੋ ਜਾਂਦਾ ਮੁੜਦਿਆਂ ਨੂੰ। ਕੁੜੀ ਦਾ ਵਿਆਹ ਹੈ, ਵਿਆਹ ਹੈਗਾ 25 ਤਰੀਕ ਦਾ। ਜਿੰਨਾ ਕੁ ਹੋ ਸਕਿਆ ਜ਼ਰੂਰ ਦਿਖਾਵਾਂਗੇ ਜੀ ਆਪਾਂ। ਨਹਾ ਕੇ ਆਪਾਂ ਭਾਂਡੇ ਧੋ ਲਏ ਨੇ, ਹੁਣ ਲਾਵਾਂਗੇ ਜੀ ਪੋਚਾ ਇਸ ਤੋਂ ਬਾਅਦ ਆਪਾਂ। ਕੰਮ ਤਾਂ ਚੱਲੀ ਜਾਂਦੇ ਨੇ ਜੀ। ਇਹ ਲੱਗ ਗਈ ਸੀ ਜੀ ਪੋਚਾ ਲਾਉਣ। ਉਹ ਸਾਹਮਣੇ ਕਮਰਿਆਂ 'ਚ ਲਾ ਲਿਆਂਦਾ ਸੀ, ਹੁਣ ਲੌਬੀ 'ਚ ਲਾਵਾਂਗੇ। ਪੋਚਾ ਲਾਉਣ ਤੋਂ ਬਾਅਦ ਫੇਰ ਜਾਵਾਂਗੇ ਜੀ ਮੱਝਾਂ ਵੱਲ। ਇੰਨੇ ਟਾਈਮ ਹੋ ਜਾਊਗਾ ਮੱਝਾਂ ਨੂੰ ਪਾਣੀ ਪਿਆਉਣ ਦਾ। ਪਾਣੀ ਪਿਆਉਣ ਤੋਂ ਬਾਅਦ ਫਿਰ ਗੋਹਾ ਸਿੱਟ ਆਵਾਂਗੇ ਜਿਹੜਾ ਇਕੱਠਾ ਕਰਿਆ ਸੀ। ਤੇ ਇੰਨੇ ਇੱਕ ਅੱਧਾ ਕੋਈ ਹੋਰ ਕੰਮ ਦੇਖ ਲਾਂਗੇ ਤੇ ਧਾਰਾਂ ਦਾ ਟਾਈਮ ਹੋ ਜਾਊਗਾ। ਧਾਰਾਂ ਵੀ ਜਲਦੀ ਕੱਢਣੀਆਂ ਪੈਂਦੀਆਂ ਨੇ ਥੋੜ੍ਹਾ ਜਿਹਾ ਉਹਨਾਂ ਦੇ ਜਾਣ ਕਰਕੇ। ਧਾਰਾਂ ਕੱਢ ਕੇ ਫਿਰ ਆਪਾਂ ਦੁੱਧ ਲੈ ਕੇ ਚਲੇ ਜਾਵਾਂਗੇ। ਦੁਬਾਰਾ ਦੁਬਾਰਾ ਗੇੜੇ ਨਹੀਂ ਲੱਗਦੇ ਜੀ, ਫਿਰ ਘਰ ਦੂਰ ਆ ਥੋੜ੍ਹਾ ਜਿਹਾ। ਪੋਚੇ ਵੀ ਅੱਜ ਫਟਾਫਟ ਹੀ ਲਾ ਰਹੀ ਸੀਗੀ ਜੀ, ਇੰਨਾ ਟਾਈਮ ਨਹੀਂ ਸੀਗਾ ਵੀ ਰਗੜ ਕੇ ਪੋਚੇ ਲਾ ਦਈਏ। ਪਰ ਇੰਨੇ ਕੁ ਨਾਲ ਜੀ ਸਾਫ਼ ਜਿਹੇ ਹੋ ਜਾਂਦੇ ਨੇ ਫਰਸ਼, ਗਰਦ ਜਿਹੀ ਚੱਕੀ ਜਾਂਦੀ ਹੈ। ਜੇ ਵੀਡੀਓ ਵਧੀਆ ਲੱਗਦੀ ਹੈ ਜੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਜਲਦੀ ਲਾ ਰਹੀ ਸੀਗੀ ਜੀ ਪੋਚਾ ਇੱਥੇ, ਇੱਕ ਇੱਕ ਵਾਰ ਹੀ ਘਸਾ ਰਹੀ ਸੀ ਬਸ। ਨਹੀਂ ਮੈਨੂੰ ਆਦਤ ਹੈ ਰਗੜ ਕੇ ਇੱਕ ਇੱਕ ਥਾਵੇਂ ਕਈ ਕਈ ਵਾਰੀ ਘਸਾਉਣਾ ਪੋਚਾ ਜੀ, ਵੀ ਚੰਗੀ ਤਰ੍ਹਾਂ ਫਰਸ਼ ਸਾਫ਼ ਹੋ ਜੇ। ਫਿਰ ਐਂ ਸੀਗਾ ਜੀ ਵੀ ਸਾਰੇ ਕੰਮ ਹੋ ਜਾਣ ਤੇ ਵੀਡੀਓ ਵੀ ਆਪਾਂ ਐਡਿਟ ਕਰ ਦਾਂਗੇ, ਸੈੱਟ ਕਰਕੇ ਟਾਈਮ ਲਾ ਦਾਂਗੇ ਜੀ, ਫਿਰ ਆਪੇ ਪੈ ਜੂ ਉਹਨਾਂ, ਫਿਰ ਹਨੇਰਾ ਹੋ ਜਾਂਦਾ ਜੀ ਉਹਨਾਂ ਦੇ ਆਉਣ ਤੋਂ, ਨਹੀਂ ਫਿਰ ਵੀਡੀਓ ਰਹਿ ਜਾਂਦੀ ਹੈ। ਤਾਂ ਕਰਕੇ ਹੁਣ ਆਪਾਂ ਵੀਡੀਓ ਅਪਲੋਡ ਕਰਕੇ ਹੀ ਜਾਵਾਂਗੇ ਜੀ। ਇਸ ਤੋਂ ਬਾਅਦ ਵਿਆਹ ਵਾਲੀ ਕਲਿੱਪ ਲਾਵਾਂਗੇ ਜੀ ਥੋੜ੍ਹੀ ਜਿਹੀ ਆਪਾਂ।
ਇਹ ਵੀਡੀਓ ਤੇ ਜੀ ਬਣਾ ਦਿੱਤੀ ਹੈ, ਕੱਟੀ ਗਈ ਹੈ ਜੀ ਅੱਧੀ। ਬੱਚੇ ਇੱਧਰ ਗੱਲਾਂ ਬਾਤਾਂ ਕਰ ਰਹੇ ਸੀ ਰੋਟੀ ਬਣਾਉਣ ਤੋਂ ਬਾਅਦ। ਚਾਹ ਪੀ ਕੇ ਫਿਰ ਹੋਰ ਕੰਮ ਕਰਨੇ ਨੇ ਜੀ। ਇਹ ਵਿਆਹ ਵਾਲਾ ਘਰ ਹੈ ਜੀ।